ਸਤਿਕਾਰਯੋਗ ਸਰਬਜੀਤ ਸਿੰਘ ਜੀ, ਸਰਬਜੀਤ ਸਿੰਘ ਜੀ, ਤੁਸੀਂ ਇੱਥੇ ਜੋ ਪੇਸ਼ਕਸ਼ ਕੀਤੀ ਹੈ, ਉਹਨੂੰ ਅਸੀਂ ਪ੍ਰਵਾਨ ਕੀਤਾ ਹੈ। ਤੁਸੀਂ ਜੋ ਵੀ ਇਹਦੀ ਰੂਪਰੇਖਾ ਲਿਖੋਗੇ, ਮੈਂ ਵਿਅਕਤੀਗਤ ਤੌਰ ਤੇ ਵੀ, ਸਭਾ ਦੇ ਤੌਰ ਤੇ ਵੀ, ਜਿੰਨਾ ਇਹਦੇ ਸਹਿਯੋਗ ਹੋਇਆ, ਅਸੀਂ ਦੇਵਾਂਗੇ। ਫਿਰ ਇੱਥੇ ਇਹ ਨਹੀਂ ਹੋਊਗਾ ਵੀ ਆਹ ਥੋੜ੍ਹੇ ਬਹੁਤੇ ਬੰਦੇ ਹੋਣਗੇ। ਮੈਂ ਸਾਰੇ ਪੰਜਾਬ ਦੇ ਵਿੱਚ ਜਾਂਦਾ ਰਿਹਾ, ਸਾਰੇ ਪੰਜਾਬ ਦੇ ਵਿੱਚੋਂ ਘੱਟੋ ਘੱਟ 10-10 ਬੰਦੇ ਹਰ ਸ਼ਹਿਰ ਦੇ ਵਿੱਚੋਂ ਇੱਥੇ ਆਉਣਗੇ। ਉਹਦੇ ਵਿੱਚ ਜਿਸ ਤਰ੍ਹਾਂ ਪੰਜਾਬ 'ਚੋਂ ਬੰਦੇ ਆਉਣਗੇ, ਉਸ ਤਰ੍ਹਾਂ ਦੇ ਬੁਲਾਰਿਆਂ ਦੀ ਸੂਚੀ ਤੁਸੀਂ ਆਪ ਤਿਆਰ ਕਰਨੀ ਹੈ। ਉਹਦੀ ਕੋਈ ਕਮੇਟੀ ਬਣਾ ਲਓ, ਦੋ ਬੰਦੇ ਸਭਾ ਦੇ ਵਿੱਚ ਪਾ ਲਓ, ਮੈਨੂੰ ਪਾਉਣ ਦੀ ਲੋੜ ਨਹੀਂ ਉਹ 'ਚ। ਤੁਸੀਂ ਸਾਰਥਕ ਪ੍ਰੋਗਰਾਮ ਕਰੋ, ਤੁਹਾਨੂੰ ਪੂਰਾ ਸਹਿਯੋਗ ਇਸੇ ਥਾਂ ਦੇ ਉੱਤੇ 2 ਦਿਨ ਦਾ, 3 ਦਿਨ ਦਾ, ਜਿੰਨਾ ਤੁਸੀਂ ਕਰਨਾ ਚਾਹੋਗੇ, ਤੁਹਾਨੂੰ ਸਹਿਯੋਗ ਮਿਲੇਗਾ। ਮੈਂ ਜੇ ਕੁਝ ਹੋ ਸਕਿਆ ਤਾਂ ਭਾਰਤੀ ਸਾਹਿਤ ਅਕੈਡਮੀ ਵੱਲੋਂ ਹੀ ਮੈਂ ਪ੍ਰਪੋਜ਼ਲ ਬਣਾ ਕੇ ਲੈ ਕੇ ਜਾਊਂਗਾ। ਸਾਡੀ ਮੀਟਿੰਗ ਜੂਨ ਦੇ ਵਿੱਚ ਹੋਣੀ ਹੈਗੀ ਗਾਂਧੀ ਨਗਰ। ਉੱਥੇ ਮੈਂ ਯਤਨ ਕਰੂੰਗਾ ਵੀ ਇੱਥੇ ਕੋਈ ਸਹਿਯੋਗ ਆਰਥਿਕ ਤੌਰ ਤੇ ਜਾਂ ਕੋਈ ਬੁਲਾਰਿਆਂ ਨੂੰ ਪੈਸੇ ਜਿਹੜੇ ਹੈਗੇ ਥੋੜ੍ਹੇ ਬਹੁਤੇ ਕਿਰਾਇਆ ਭਾੜਾ, ਮੈਂ ਯਤਨ ਕਰੂੰਗਾ। ਮੈਂ ਤੁਹਾਡੇ ਨਾਲ ਆ, ਬਦੌਲ ਕੇ ਮੇਰੀ ਕੋਈ ਸ਼ਮੂਲੀਅਤ ਉਹਦੇ ਵਿੱਚ ਨਾ ਹੋਵੇ, ਮੈਨੂੰ ਖੁਸ਼ੀ ਵੱਧ ਹੋਊਗੀ ਇਸ ਗੱਲ ਦੀ। ਮੈਨੂੰ ਉਮੀਦ ਹੈ ਕਿ ਤੁਹਾਡਾ ਇਹ ਸੁਪਨਾ ਇੱਥੇ ਪੂਰਾ ਹੋਵੇ ਤੇ ਤੁਸੀਂ ਜਿਹੜੇ ਉਤਸ਼ਾਹ 'ਚ ਇਹ ਗੱਲ ਕੀਤੀ ਹੈ, ਉਸੇ ਉਤਸ਼ਾਹ ਨੂੰ ਤੇ ਅਖੀਰ ਤੱਕ ਬਰਕਰਾਰ ਰੱਖੋਗੇ। ਤੁਹਾਡਾ ਇਹ ਗੱਲ ਕਰਨ ਲਈ ਬਹੁਤ ਬਹੁਤ ਸ਼ੁਕਰੀਆ।